ਤੇ ਹਾਂਜੀ ਜੀ, ਅਹ ਅੱਜ ਦਾ ਵਲੋਗ ਹੈਗਾ ਸਾਡਾ, ਪਿੰਡ ਆ ਗਿਆ ਹੋਇਆ ਜੀ ਪਾਣੀ, ਤੇ ਪਾਣੀ ਵੀ ਬਹੁਤ ਤਗੜੇ ਜੋਰਾਂ ਸ਼ੋਰਾਂ ਦੇ ਨਾਲ। ਤੁਸੀਂ ਵੀਡੀਓ ਦੇਖ ਹੀ ਲਈਆਂ ਹੋਣੀਆਂ ਇੰਸਟਾਗ੍ਰਾਮ ਤੇ। ਤੇ ਬਾਕੀ ਸਵੇਰੇ ਤੁਹਾਨੂੰ ਅਪਡੇਟ ਦਿਖਾਉਂਦੇ ਆ। ਡਰ ਦਾ ਮਾਹੌਲ ਪੂਰਾ ਬਣਿਆ ਹੋਇਆ, ਰੋਟੀ ਨਹੀਂ ਜਾ ਰਹੀ ਜੀ ਅੰਦਰ। ਜਿੱਥੇ ਅੱਠ ਫੁਲਕੇ ਖਾਂਦੇ ਉੱਥੇ ਦੋ ਖਲਵਾਉਂਦੇ ਅੱਜ, ਤੇ ਬਹੁਤ ਔਖਾ ਆ। ਗੁੱਡੂ ਵੀ ਆ ਚੁੱਕਿਆ। ਗੁੱਡੂ ਜੀ, ਡਰ ਲੱਗ ਰਿਹਾ?
ਆਜੋ ਜੀ, ਪਾਣੀ ਦੇਖਣ ਤੁਹਾਨੂੰ ਲੈ ਕੇ ਚੱਲੇ।
ਡਰ ਲੱਗ ਰਿਹਾ ਇਹ ਤਾਂ।
ਡਰ ਤੇ ਲੱਗ ਹੀ ਰਿਹਾ ਜੀ, ਘਰ ਲਾਗੇ ਪਾਣੀ ਆ ਗਿਆ। ਚਲੋ ਆਜੋ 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 ਜੀ।
ਇਹਨੂੰ ਹਾਸੇ ਨਾਲ ਡਰ ਲੱਗਿਆ ਜੀ, ਹਾਸੇ ਨਾਲ ਦੇਖੋ। ਸੋ ਪਾਣੀ ਆ ਚੁੱਕਿਆ ਹੈ ਪਿੰਡ ਵਿੱਚ, ਕਿੱਦਾਂ ਡਰ ਦਾ ਮਾਹੌਲ ਲੱਗ ਰਿਹਾ ਕਿ ਨਹੀਂ?
ਸਕਦੇ ਨਹੀਂ ਯਾਰ, ਡੰਗਰ ਡੰਗਰ ਖੋਲ ਲਏ ਆ।
ਨਹੀਂ ਲੱਗ ਰਿਹਾ ਮਾਮਾ, ਇਹਨਾਂ ਨੂੰ ਕੋਈ ਡਰ ਨਹੀਂ। ਇੱਧਰ ਗੋਰਾ ਸਾਡਾ ਡਰ ਰਿਹਾ ਜੀ, ਗੁੱਡੂ ਵੀ ਡਰ ਰਿਹਾ।
ਬਾਬਾ ਬੈਠੇ ਆ।
ਓਏ ਮਾਮਾ, ਇਹ ਭਗਤ ਬੰਦੇ ਦੀ ਨਿਸ਼ਾਨੀ ਹੈ ਜੀ, ਇਹ ਤੁਸੀਂ ਦੇਖ ਸਕਦੇ ਹੋ। ਪਾਣੀ ਦਾ ਮੁਆਇਨਾ ਕਰ ਰਹੇ ਹਾਂ ਜੀ ਅੱਜ ਅਸੀਂ। ਮਾਰ ਟਾਰਚ ਰੱਖ ਦਿਖਾ ਦਈਏ।
ਅੱਗੇ ਚੱਲ ਜਾ। ਹਾਂ,
ਅੱਗੇ ਨਹੀਂ ਜਾਣਾ, ਖੁਰਕ ਪਾਉਣੀ ਹੈ।
ਆਹ ਸਾਈਡ ਕੁਰਸੀ ਤੋਂ ਰੱਖ ਮਾੜਾ ਜਿਹਾ ਕੰਮ।
ਉਹ ਦੇਖ ਲੈ, ਭਾਜੀ ਨੇ ਮਾਰੀ ਟਾਰਚ ਉਹ ਦੇਖ। ਦੇਖੋ ਜੀ,
ਬੰਦੇ ਦਿਖਾ ਮੇਨ ਉਧਰ।
ਇੱਧਰ। ਹਾਂਜੀ ਹਾਂਜੀ, ਪਿੰਡ ਦੇ ਵਿੱਚ ਲੱਗੇ ਹੋਏ ਜੀ ਪਹਿਰੇ। ਆਹ ਦੇਖੋ, ਇੱਧਰ ਨੂੰ ਪਿੰਡ ਦੇ ਬੰਦੇ ਖੜੇ ਆ। ਆਹ ਦੇਖੋ, ਦੋਨੇ ਕਿੱਦਾਂ ਬੈਠੇ ਆ ਜੀ, ਪਾਣੀ ਦੇਖ ਰਹੇ ਆ ਦੋਨੇ ਜਣੇ। ਡਰ ਦਾ ਮਾਹੌਲ ਪੂਰਾ ਆ। ਉਧਰ ਦੋ ਦੇਖੋ ਬੰਦੇ ਦੇਖਦੇ ਪਏ ਪਾਣੀ ਹਨੇਰੇ 'ਚ, ਸ਼ਾ- ਸ਼ਾਇਦ ਤੁਹਾਨੂੰ ਲੱਭਦੇ ਹੋਣਗੇ। ਬਾਕੀ ਸਵੇਰੇ ਤੁਹਾਨੂੰ ਦਿਖਾਵਾਂਗੇ ਇਨਫੋਰਮੇਸ਼ਨ, ਜੇ ਉੱਠ ਗਿਆ ਮੈਂ ਟਾਈਮ ਸਿਰ।
ਬਾਕੀ ਸਵੇਰੇ ਇਨਫੋਰਮੇਸ਼ਨ ਦਵਾਂਗੇ ਤੁਹਾਨੂੰ। ਇੱਧਰ ਦਿਖਾ ਡੰਗ ਵਾਲੇ
ਜਿੰਦੇ ਰਹੇ ਤਾਂ ਫੇਰ ਮਿਲਾਂਗੇ। ਮਰ ਮੁਰ ਕੇ ਤਾਂ ਫਿਰ ਲਾਹੌਰ ਹੀ ਮਿਲਾਂਗੇ ਫਿਰ।
ਚਲੋ ਜੀ, ਉਹ ਨਾ ਭਾ ਸ਼ੁਭ ਸ਼ੁਭ ਬੋਲ।
ਕੀ ਕਹਿੰਦੇ ਮਨੋਜ ਜੀ, ਕੀ ਵਿਚਾਰ ਆ ਤੁਹਾਡੇ?
ਕੀ ਹੈ?
ਮਨੋਜ ਜੀ,
ਹੂੰ
ਕੀ ਹੈ?
ਕੀ ਵਿਚਾਰ ਆ ਤੁਹਾਡੇ?
ਜੇ ਜਿੰਦੇ ਰਹੇ ਤਾਂ ਫਿਰ ਵੀਡੀਓ ਵੂਡੀਓ ਪੈ ਜਾਏਗੀ,
ਜਿੰਦੇ ਰਹੇ ਤਾਂ ਫੇਰ ਮਿਲਾਂਗੇ ਕਹਿੰਦਾ।
ਵੀਡੀਓ
ਨਹੀਂ ਤਾਂ ਫਿਰ
ਨਾ ਭਰਾ,
ਵੀਡੀਓ
ਪਾਕਿਸਤਾਨ ਤੋਂ ਪਏਗੀ ਲਾਹੌਰ ਤੋਂ ਜਾ।
ਸ਼ੁਭ ਸ਼ੁਭ ਬੋਲ ਓਏ। ਤੁਸੀਂ ਦੇਖ ਸਕਦੇ ਹੋ।
ਲੋ ਜੀ, ਦੇ ਲੋ ਜੀ ਪਾਣੀ।
ਲੋ ਜੀ, ਆਹ ਦੇਖ ਲਓ ਤੁਸੀਂ, ਪਾਣੀ ਹਜੇ ਵੀ ਖੜਾ,
ਉਹਦੇ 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 ਜਾਂਦਿਆ ਪਾਣੀ ਪਾਣੀ ਕਹਿੰਦੇ ਵਾਪਸ ਜਾ ਰਿਹਾ ਜੀ। ਇੱਧਰ ਦੇਖੋ,
ਪਾਣੀ ਵੀ ਖੜਾ ਕਰਕੇ ਬੈਠੇ ਆ ਜੀ।
ਪਾਣੀ ਵੀ ਖੜਾ। ਇੱਧਰ ਨੂੰ ਮਾਰੋ ਟਾਰਚ। ਇਹ ਇਹ ਦੇਖੋ ਜੀ, ਦੂਰਬੀਨ ਨਾਲ ਦਿਖਾਇਓ ਇੱਧਰ।
ਉਹ
ਇਹ ਦੂਰਬੀਨ ਫੜੀ ਹੈ ਜਿਹਨੇ। ਇਹ ਸਾਡੇ ਡੀਟੀਓ ਸਾਹਿਬ ਇੱਧਰ, ਡੀਟੀਓ ਸਾਹਿਬ ਵੀ ਦਿਖਾ ਦਿਓ ਸਾਹਿਬ।
ਡੀਟੀਓ ਸਾਹਿਬ ਨਾਲ ਸੁਪਰ ਪਾਣੀ ਛੱਡ ਪਿਆ ਉਧਰ ਨੂੰ ਪਿੱਛੇ।
ਉਹ ਤੁਸੀਂ ਬਾਕੀ ਸੋਵੋ ਯਾਰ, ਮੈਂ ਇੱਕ ਰਾਤ ਨਾ ਸੋਵਾਂ, ਕੀ ਫਰਕ ਪੈਂਦਾ।
ਇਹ ਨਾ ਆਏ, ਅਸੀਂ ਵੀ ਸੁੱਤੇ ਆ ਜੀ।
ਮੁੜ ਕੇ ਬਾਜ ਵੀ ਨਾ ਨਿਕਲੇ ਚਾਚਾ ਤੇਰੀ।
ਕੋਈ ਆ ਰਹੇ ਆ ਦੇਖ ਕੇ ਸਾਰੇ ਜਣੇ।
ਆ ਰਿਹਾ ਭੂਤ।
ਹਾਂਜੀ ਜੀ, ਜਿਹੜੀ ਸੜਕ ਰਾਤ ਨੂੰ ਪੂਰੀ ਡੁੱਬੀ ਹੋਈ ਸੀ, ਇੱਥੋਂ ਤੱਕ ਪਾਣੀ ਸੀਗਾ। ਪਾਣੀ ਹੁਣ ਪਿੱਛੇ ਨੂੰ ਜਾ ਚੁੱਕਿਆ ਹੈ ਪੂਰੀ ਸਪੀਡ ਦੇ ਨਾਲ। ਪਾਣੀ ਜਿਹੜਾ ਜੀ ਇੱਥੋਂ ਤੱਕ ਤਾਂ ਆ ਗਿਆ ਹੈਗਾ, ਉਹ ਪਿੱਛੇ ਪੂਰਾ ਪਾਣੀ ਪਾਣੀ ਹੈਗਾ, ਹੁਣ ਉਤਰ ਗਿਆ ਹੈ। ਇਹ ਦੇਖੋ ਜੀ, ਮੈਂ ਤੇ ਮੇਰਾ ਭਰਾ ਮਨੋਜ ਪਾਣੀ ਦੇਖਣ ਤੜਕੇ ਹੀ ਆ ਚੁੱਕੇ ਆ। ਪਾਣੀ ਬਹੁਤ ਰਫ਼ਤਾਰ ਨਾਲ ਚੜਿਆ ਸੀ ਕੱਲ ਤੇ ਬਹੁਤ ਹੀ ਰਫ਼ਤਾਰ ਨਾਲ ਘਟ ਗਿਆ ਹੈ।
ਘਟ ਗਿਆ ਜੀ।
ਆਹ ਦੇਖੋ, ਤੁਹਾਨੂੰ ਦਿਖਾਣਾ ਜਰਾ। ਮਨੋਜ ਜੀ, ਕੀ ਹੋ ਗਿਆ?
ਡੈਮ ਚੋਂ ਪਾਣੀ ਘੱਟ ਕਰਤਾ ਨਾ ਫਿਰ ਉਸੇ ਕਰਕੇ ਜੇ ਉਹ ਨਾ ਘੱਟ ਕਰਦੇ ਫੇਰ ਤਾਂ ਯਾਰ ਤੈਰਨ ਦੇ ਹੋਣੇ ਆ ਹਲੇ।
ਅਗਲੇ ਨੂੰ ਫਿਰ ਤੁਹਾਨੂੰ ਵੀਡੀਓ ਹੋਰ ਹੀ ਲੱਭਣੀ ਹੈ, ਵੀਡੀਓ ਸਾਡੀ ਹੋਰ ਹੀ ਕਿਤੇ। ਜੇ ਜੀ ਹੁਣ ਡੰਗਰ ਪਸ਼ੂਆਂ ਨੂੰ ਪੱਠੇ ਪਾਣੇ ਬਹੁਤ ਔਖੇ ਐ, ਤੇ ਬਾਕੀ ਹੁਣ ਦੇਖਣਾ ਅਸੀਂ ਜਾ ਕੇ ਉੱਧਰ ਖੇਤਾਂ ਵੱਲ, ਥੋੜ੍ਹੀ ਜਿਹੀ ਵਰਖਾ ਰੁਕਦੀ ਹੈ, ਪਾਣੀ ਘਟਦਾ, ਕਿ ਪੱਠੇ ਪੁੱਠੇ ਬਚੇ ਆ ਕਿ ਨਹੀਂ, ਨਹੀਂ ਤਾਂ ਤੂੜੀ ਨਾਲ ਹੀ ਕੰਮ ਸਾਰਨਾ ਪਊ।
ਆਹ ਚੈੱਕ ਕਰੋ ਜੀ।
ਤੁਹਾਨੂੰ ਪਤਾ ਭਾਰੀ ਮੁਸ਼ਕਲਾਂ ਹੋਣ ਦੇ ਕਾਰਨ, ਹਾਰਡ ਹੋਣ ਦੇ ਕਾਰਨ ਘਰ ਦੇ ਹੀ ਪਹਿਲਾਂ ਹੀ ਸ਼ਿਫਟ ਕਰਤੇ ਜੀ, ਰਿਸ਼ਤੇਦਾਰਾਂ ਦੇ ਭਜਾਤੇ ਹੈ। ਇਹ ਦੇਖੋ ਜੀ, ਜ਼ਿੰਦਗੀ 'ਚ ਪਹਿਲੀ ਵਾਰੀ ਇਹ ਕੰਮ ਕਰਨ ਲੱਗੇ ਆ।
ਆਹ ਦੇ ਆਪੇ ਆਲੂ।
ਛਿੱਲਣੇ ਆਉਂਦੇ ਆ ਉੱਦਾਂ, ਬਣਾਉਣੇ ਨਹੀਂ ਆਉਂਦੇ।
ਅੱਜ ਆਪੇ ਰੋਟੀ ਬਣਾ ਕੇ ਖਾਏਗਾ।
ਰੋਟੀ ਬਣਾਏਗਾ ਡੈਡੀ, ਬਹੁਤ ਔਖਾ ਕੰਮ ਹੈ ਜੀ ਇਹ।
ਘਰ ਦੇ ਛੱਡ ਆਇਆ।
ਨੇਰ ਨਹੀਂ ਆ ਗਈ ਜੀ, ਇੱਕ ਇੱਕ ਥਾਲੀ ਧੋਣ ਨੂੰ ਇੱਥੇ ਲੱਗ ਜਾਂਦਾ ਟਾਈਮ ਬੜਾ।
ਅੱਜ ਅਕਲ ਆਈ ਇਹਨੂੰ।
ਧੰਨ ਜਿਗਰਾ ਜੀ, ਇਹ ਪੱਕੀਆਂ ਪਕਾਈਆਂ ਖਾਣ ਵਾਲੇ ਆ।
ਹੂੰ ਕਰੋ ਚੈੱਕ ਇਹਨੂੰ, ਅੱਜ ਆਪੇ ਰੋਟੀ ਬਣਾਏਗਾ।
ਬਹੁਤ ਔਖਾ ਕੰਮ ਹੈ ਜੀ।
ਬਣਾਏਗਾ ਰੋਟੀ ਅੱਜ ਇਹ।
ਗੰਢੇ ਕੱਟਦੇ ਕਹਿੰਦੇ ਅੱਖਾਂ ਨੂੰ ਲੱਗਦੇ ਆ ਜੀ, ਬਾਕੀ ਹੁਣ ਅੱਗੇ ਦੇਖਦੇ ਆ।
ਦੇਖੋ ਜੀ, ਪਿਆਜ਼ ਕੱਟਦਾ ਪਿਆ।
ਇਹ ਜੀ ਬਹੁਤ ਔਖੇ ਕੱਟਣੇ ਆ, ਮੈਨੂੰ ਲੱਗਦਾ ਉਂਗਲੀ ਵੱਢ ਜਾਣੀ ਹੈ। ਇਹ ਕਰਦ ਚਲਾਣੀ ਬਹੁਤ ਔਖੀ ਹੈ, ਇਹ ਹਲਵਾਈਆਂ ਨਾਲ ਸੰਪਰਕ ਕਰਨਾ ਪੈਣਾ।
ਚੈੱਕ ਕਰੋ ਜੀ। ਆਹ ਦੇਖੋ ਜੀ, ਅੱਧਾ ਘੰਟਾ ਹੋ ਗਿਆ ਇਹਨੂੰ, ਆਲੂ ਨਹੀਂ ਹਲੇ ਤੱਕ ਟੋਏ।
ਉਹ ਨਾ ਬੋਲ ਓਏ, ਉਹ ਮਾਮਾ ਔਖਾ ਬੜਾ ਕੰਮ, ਕੀ ਕਰਨਾ।
ਦੇਖੋ, ਅੱਧਾ ਘੰਟਾ ਹੋ ਗਿਆ, ਦੇਖੋ ਕਿੰਨੇ ਆਲੂ ਛਿੱਲੇ ਨੇ।
ਜਾਂਦੀ ਮਾਮਾ ਉਧਰ ਨੂੰ ਕਰਦ, ਉਹ ਕਰਦੀ ਦੂਜੀ ਸਾਈਡ ਨੂੰ ਜਾਂਦੀ ਹੈ ਜੀ।
ਆਲੂ ਨਹੀਂ ਛਿੱਲਣੇ ਆਏ ਇਹਦੇ।
ਔਖਾ ਕੰਮ ਹੈ ਜੀ, ਔਖਾ। ਇਹ ਲੱਗਣਾ
ਹਲਵਾਈ ਵਾਲੇ।
ਦਾਰੇ ਭਾਣਾ ਜਾਣਾ ਪੈਣਾ ਲੱਗਦਾ। ਦਾਰੇ ਭਾ ਕੰਮ ਸਿਖਾਉਣ ਲਈ ਤਿਆਰ ਹੋ ਜਾਵੀਂ ਹੁਣ। ਉਹ ਕਿੱਥੇ ਫਸਾਤਾ ਈ, ਪਾਣੀ ਨਹੀਂ ਆਣਾ ਪਰ ਰੱਖ। ਉਹ ਪੈ ਬੜੇ ਲੱਗੇ ਦੇ ਓਏ।
ਹੁਣ ਪਤਾ ਲੱਗਿਆ।
ਰੋਟੀ ਖਾਣੀ ਸੌਖੀ ਐ। ਗੰਢੇ ਮੈਂ ਤੇਜ਼ ਕੱਟ ਲੈਣਾ, ਆਂਡੇ ਮੈਂ ਵਧੀਆ ਬਣਾਉਣਾ ਜੀ। ਇੱਕ ਚੀਜ਼ ਆਉਂਦੀ ਮੈਂ ਜ਼ਿੰਦਗੀ ਬਣਾਉਣੀ, ਮੈਗੀ ਮੂਗੀ ਵੀ ਹਜੇ ਘੱਟ ਆਉਂਦੀ, ਆਂਡੇ ਆਉਂਦੇ ਆਂਡੇ।
ਨਿਕਲ ਗਿਆ ਅੱਖਾਂ 'ਚ ਪਾਣੀ ਗੰਢਾ ਕੱਟਦੇ।
ਬਹੁਤ ਔਖਾ ਕੰਮ ਹੈ ਜੀ ਇਹ।
ਆਹ ਦੇਖੋ ਜੀ, ਅਥਰੂ ਦੇਖੋ ਇਹਦੇ।
ਅੱਥਰੂ ਪੂੰਝਦੇ ਆ ਹੁਣ, ਨੱਕ ਵਗੀ ਜਾਂਦਾ ਜੀ, ਬਹੁਤ ਤਿੱਖਾ ਕੰਮ ਹੈ
ਘੰਟੇ ਬਾਅਦ ਇਹਨੇ ਦੇਖੋ ਕੱਟਿਆ।
ਇਹ।
ਫੁੱਟ ਹੋਰ ਚੜ ਗਿਆ ਨਾ ਇਹ ਤੇ ਖਲੋਣ ਨੀ ਦੇਣਾ ਇਹਨਾਂ ਨੇ ਹੁਣ।
ਹਾਂ।